ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਟਾ ਕੁਲਵਿੰਦਰ ਕੌਰ ਜੀ ਅੱਜ ਸਾਰਾ ਸਾਰੇ ਕਿਸਾਨਾਂ ਦੀਆਂ ਧੀਆਂ ਤੇ ਬੇਟੀਆਂ ਤੇ ਪੰਜਾਬ ਦੀਆਂ ਬੇਟੀਆਂ ਤੈਨੂੰ ਸਲੂਟ ਕਰਦੀਆਂ ਪ੍ਰਾਊਡ ਆਫ ਯੂ ਤੋਕਮ ਕੀਤਾ ਇੱਕ ਟਕੇ ਟਕੇ ਨੂੰ ਵਿਕਣ ਵਾਲੀ ਇਹਨੂੰ ਰਣੌਥ ਨੂੰ ਦੱਸ ਦਿੱਤਾ ਹੈ ਕਿ ਤੁਸੀਂ ਟਕੇ ਟਕੇ ਦੀ ਜੰਦ ਦੇਸ਼ਮ ਫਰੋਚੀ ਕਰਨ ਵਾਲੀ ਹੈ ਅਸੀਂ ਮਾਈ ਭਾਗੋ ਦੀਆਂ ਤੇ ਬੀਬੀ ਸ਼ਰਨ ਕੌਰ ਦੀਆਂ ਵਾਰਸਾਂ ਇਹ ਤੁਸੀਂ ਟੱਕ ਟੱਕ ਨੂੰ ਵਿਖਦੀਆਂ ਜੇ ਅੱਜ ਭਾਈ ਉਹਦੋਂ ਸ਼ਹੀਦ ਭਾਈ ਉਦਮ ਸਿੰਘ ਦਾ ਇਤਿਹਾਸ ਦਰਹਾਇਆ ਇੱਕ ਤੁਚਪੇੜ ਨਹੀਂ ਮਾਰੀ ਔਕਾਤ ਦੱਸੀ ਆ ਭਾਰਤ ਦੇ ਲੋਕਾਂ ਨੂੰ ਜਿਹੜੇ ਧੀਆ ਪੈਣਾ ਉੱਤੇ ਗਲਤ ਸਵਾਲ ਕਰਦੇ ਨੇ ਤੂੰ ਪੰਜਾਬ ਦੀ ਉਹ ਹਰ ਕਿਸਾਨ ਦੀ ਬੇਟੀ ਤੇ ਧੀ ਦੇ ਅੱਜ ਦਿਲ ਜਿੱਤਿਆ ਤੈਨੂੰ ਸਲੂਟ ਆ ਪਰ ਇੱਕ ਮੇਰੀ ਤੁਛ ਜੀ ਭੇਟਾ 5 ਲੱਖ ਰੁਪਈਆ ਇੱਕ ਮੈਂ ਤੈਨੂੰ ਇਹ ਨਹੀਂ ਵੀ ਕੋਈ ਜੋ ਤੂੰ ਕੀਤਾ ਇਹਦੀ ਕੀਮਤ ਨਹੀਂ ਇੱਕ ਮੈਂ ਸ਼ਰਦਾ ਦੇ ਨਾਲ ਇਹ ਤੈਨੂੰ ਭੇਟਾ ਕਰ ਰਿਹਾ ਇਹ ਜ਼ਰੂਰ ਪ੍ਰਵਾਨ ਕਰ ਲੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ